Channel I Punjab ਦੇਖ ਰਹੇ ਸਮੂਹ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ। ਥਾਣਾ ਜੁਲਕਾਂ ਪੁਲਿਸ ਨੇ ਇੱਕ ਅਜਿਹੇ ਗਰੋਹ ਨੂੰ ਕਾਬੂ ਕੀਤਾ ਜੋ ਲੋਕਾਂ ਦੀਆਂ ਗੱਡੀਆਂ ਦੀਆਂ ਬੈਟਰੀਆਂ ਚੋਰੀ ਕਰਕੇ ਸਸਤੇ ਭਾਅ ਵੇਚ ਦਿੰਦੇ ਸਨ। ਇਸ ਤੋਂ ਇਲਾਵਾ ਪੁਲਿਸ ਨੇ ਸ਼ਰਾਬ ਦੀਆਂ ਭੱਠੀਆਂ ਅਤੇ ਸ਼ਰਾਬ ਦੀਆਂ ਬੋਤਲਾਂ ਬਰਾਮਦ ਕੀਤੀਆਂ। ਥਾਣਾ ਮੁਖੀ ਇੰਸਪੈਕਟਰ ਗੁਰਪ੍ਰੀਤ ਸਿੰਘ ਭਿੰਡਰ ਨੇ ਚੈਨਲ i punjab ਨੂੰ ਇਹਨਾਂ ਚੋਰੀਆਂ ਬਾਰੇ ਜਾਣਕਾਰੀ ਦਿੱਤੀ।
ਜੋ ਮਾਨਯੋਗ ਐਸ ਐਸ ਪੀ ਸਾਹਿਬ, ਡੀ ਐਸ ਪੀ ਸਾਹਿਬਾਨ ਅਤੇ ਐਸ ਪੀ ਸਿਟੀ ਸਾਹਿਬਾਨ ਸਾਡੇ ਵੱਲੋਂ ਜਿਵੇਂ ਵੀ ਹੁਕਮ ਮੁਤਾਬਕ ਮਾੜੇ ਅਨਸਰ, ਜਿਵੇਂ ਕਿ ਚੋਰੀਆਂ ਕਰਨ ਵਾਲੇ, ਨਸ਼ੇ ਕਰਨ ਵਾਲੇ, ਨਸ਼ਾ ਵੇਚਣ ਵਾਲੇ ਜਿਹੜੇ, ਉਹਨਾਂ ਦੇ ਖਿਲਾਫ ਜੋ ਮੁਹਿੰਮ ਚਲਾਈ ਆ, ਉਹਦੇ ਮੁਤਾਬਕ ਅੱਜ ਅਸੀਂ ਇੱਕ ਕ੍ਰਿਸ਼ਨ ਕੁਮਾਰ, ਬੰਟੀ ਅਤੇ ਟਿੱਪਾ, ਤਿੰਨ ਮੁਲਜ਼ਮ ਗ੍ਰਿਫਤਾਰ ਕੀਤੇ ਆ, ਜੋ ਆਪਣੇ ਅਲੱਗ-ਅਲੱਗ ਥਾਵਾਂ ਤੋਂ ਟਰਾਲੇ ਜਿਹੜੇ ਬਾਹਰ ਖੜ੍ਹੇ ਉਹਨਾਂ ਦੇ ਬੈਟਰੇ, ਟਰੈਕਟਰ ਖੜ੍ਹੇ ਉਹਨਾਂ ਦੇ ਜ਼ਿਮੀਂਦਾਰਾਂ ਦੇ ਬੈਟਰੇ ਲਾਹ ਲੈਂਦੇ ਸੀ ਅਤੇ ਸਸਤੇ ਭਾਅ ਅੱਗੇ ਵੇਚ ਦਿੰਦੇ ਸੀ, ਜਿਹਦੇ ਨਾਲ ਕਾਫੀ ਜ਼ਿਮੀਂਦਾਰਾਂ ਨੂੰ ਨੁਕਸਾਨ ਹੁੰਦਾ ਸੀ। ਸੋ ਉਹਨਾਂ ਤੋਂ ਅਸੀਂ ਪੁੱਛਗਿੱਛ 'ਚ ਨੌ ਬੈਟਰੇ ਬਰਾਮਦ ਕੀਤੇ ਆ, ਜਿਹਦੇ ਵਿੱਚੋਂ ਤਿੰਨ ਵੱਡੇ ਟਰਲ ਟਰਾਲੇ ਜਿਹੜੇ ਆ ਉਹਨਾਂ ਦੇ ਬੈਟਰੇ ਸੀ ਅਤੇ ਪੰਜ ਜਿਹੜੇ ਆ, ਛੇ ਜਿਹੜੇ ਆ ਉਹ ਛੋਟੇ ਟਰੈਕਟਰਾਂ ਦੇ ਬੈਟਰੇ ਸੀ। ਸੋ ਇਸੇ ਤਰ੍ਹਾਂ ਜਿਹੜੀ ਉਹ ਪੈਲਸ ਗੱਡੀ 'ਚ ਚੋਰੀਆਂ ਕਰਦੇ ਸੀ, ਜਾ ਕੇ ਬੈਟਰੀ ਵੇਚਦੇ ਸੀ, ਉਹ ਵੀ ਬਰਾਮਦ ਕੀਤੀ ਹੈ। ਇੱਕ ਮੋਟਰਸਾਈਕਲ ਉਹਨਾਂ ਤੋਂ ਬਰਾਮਦ ਕੀਤਾ, ਉਹਦੇ ਬਾਰੇ ਵੀ ਅਜੇ ਇਨਵੈਸਟੀਗੇਸ਼ਨ ਚੱਲ ਰਹੀ ਆ ਵੀ ਅੱਗੇ ਚੋਰੀ ਦਾ ਸੀ ਜਾਂ ਸਹੀ ਆ। ਸੋ ਇਸੇ ਤਰ੍ਹਾਂ ਜੋ ਨਸ਼ਿਆਂ ਦੇ ਖਿਲਾਫ ਮੁਹਿੰਮ ਚਲਾਈ, ਉਹਦੇ 'ਚ ਅਸੀਂ ਤਿੰਨ ਮੁਲਜ਼ਮ ਉਹਦੇ 'ਚ ਗ੍ਰਿਫਤਾਰ ਕੀਤੇ ਆ, ਜਿਨ੍ਹਾਂ ਤੋਂ ਅਲੱਗ-ਅਲੱਗ ਪਰਚੇ ਦਰਜ ਕੀਤੇ ਆ। ਉਹਨਾਂ ਤੋਂ ਦੋ ਚਾਲੂ ਭੱਠੀਆਂ ਅਤੇ ਇੱਕ ਜਿਹੜਾ ਉਹਨਾਂ ਤੋਂ ਸ਼ਰਾਬ ਦੀਆਂ ਚੌਵੀ ਬੋਤਲਾਂ ਜਿਹੜੀਆਂ ਉਹ ਬਰਾਮਦ ਹੋਈਆਂ, ਜਿਨ੍ਹਾਂ ਦੇ ਨਾਂ ਜੋ ਦੋਸ਼ੀ ਸ਼ਿੰਦਾ, ਉਹਦੇ ਤੋਂ ਚਾਲੂ ਭੱਠੀ ਬਰਾਮਦ ਹੋਈ ਹੈ ਸਾਨੂੰ, ਅਤੇ ਇੱਕ ਦੋਸ਼ੀ ਭੁਪਿੰਦਰ ਸਿੰਘ ਆ, ਉਹਦੇ ਤੋਂ ਚੌਵੀ ਬੋਤਲਾਂ ਹਰਿਆਣੇ ਦੀਆਂ ਮਾਰਕਾ ਜੋ ਲਿਆ ਕੇ ਇੱਥੇ ਵੇਚਦੇ ਸੀ ਉਹ ਬਰਾਮਦ ਹੋਈਆਂ। ਅਤੇ ਇਸੇ ਤਰ੍ਹਾਂ ਦੋਸ਼ੀ ਦੋਸ਼ੀ ਸੁਖਵਿੰਦਰ ਸਿੰਘ, ਇਹ ਤੋਂ ਵੀ ਸਾਨੂੰ ਜਿਹੜੀ ਆ ਉਹ ਇੱਕ ਚਾਲੂ ਭੱਠੀ ਬਰਾਮਦ ਹੋਈ ਹੈ। ਇਹਨਾਂ ਖਿਲਾਫ ਅਸੀਂ ਐਫ ਆਈ ਆਰ ਦਰਜ ਕਰਕੇ ਅਤੇ ਸਾਰੀ ਇਹਨਾਂ ਨੂੰ ਹੁਣ ਅੱਜ ਕੋਰਟ 'ਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਲਵਾਂਗੇ, ਜੋ ਹੋਰ ਚੋਰੀਆਂ ਜੇ ਅੱਗੇ ਕੀਤੀਆਂ ਜਿਹੜੀਆਂ ਇਹਨਾਂ ਤੋਂ ਬਰਾਮਦ ਹੋਣ ਦੀ ਉਮੀਦ ਹੈ।
DEVIGARH ਤੋਂ ਰਜਿੰਦਰ ਸਿੰਘ ਮੋਚੀ ਦੀ ਰਿਪੋਰਟ।